ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਅੱਜ ਕੱਲ੍ਹ ਚੁਪਹਿਰਾ ਸਾਹਿਬ ਦਾ ਬੜਾ ਪ੍ਰਚਾਰ ਹੋ ਰਿਹਾ। ਬਹੁਤ ਲੋਕ ਭੰਬਲ ਭੂਸੇ ਵਿੱਚ ਹਨ। ਇਹ ਚੁਪਹਿਰਾ ਸਾਹਿਬ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਸਾਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਅਸਲ ਗੱਲ, ਸਿੱਖ ਸਮਾਜ ਨਿੱਤਨੇਮ ਨਾਲੋਂ ਟੁੱਟ ਗਿਆ। ਜਿਹੜਾ ਬੰਦਾ ਨਿੱਤਨੇਮ ਨਾਲੋਂ ਟੁੱਟ ਜਾਂਦਾ, ਨਿੱਤਨੇਮ ਨਹੀਂ ਕਰਦਾ, ਫਿਰ ਇਹੋ ਜਿਹੇ ਭੰਬਲ ਭੂਸਿਆਂ 'ਚ ਫਸਿਆ ਰਹਿੰਦਾ। ਆਹ ਮਰਿਆਦਾ ਹੈ ਜਾਂ ਨਹੀਂ ਹੈ, ਇਹ ਠੀਕ ਹੈ ਜਾਂ ਗਲਤ ਹੈ। ਕਿਉਂਕਿ ਨਿੱਤਨੇਮ ਸਾਨੂੰ ਸ਼ਾਂਤੀ, ਸੰਤੋਖ ਨਿੱਤਨੇਮ ਵਿੱਚੋਂ ਮਿਲਦਾ ਹੈ। ਸਹੀ ਤਰੀਕੇ ਨਾਲ ਨਿੱਤਨੇਮ ਵਿੱਚ ਬੰਦਾ ਪੱਕਾ ਹੋ ਜਾਵੇ, ਸਵੇਰੇ ਉੱਠੇ, ਇਸ਼ਨਾਨ ਕਰੇ, ਪੰਜ ਬਾਣੀਆਂ ਦਾ ਪਾਠ ਬੋਲ ਕੇ ਪੜ੍ਹੇ, ਸ਼ਾਮ ਨੂੰ ਦੋ ਬਾਣੀਆਂ ਬੋਲ ਕੇ ਪੜ੍ਹੇ, ਵਿਕਾਰਾਂ ਨੂੰ ਰੋਕੇ, ਬਸ ਇੰਨਾ ਹੀ ਬਹੁਤ ਹੈ। ਇਹਦੇ ਨਾਲ ਹੀ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਨਿੱਤਨੇਮ ਵਿੱਚ ਇੰਨੀ ਤਾਕਤ ਹੈ, ਐਡੀ ਵੱਡੀ ਦਾਤ ਹੈ ਇਹ। ਪਰ ਜਿਹੜੇ ਬਾਬੇ ਹੁੰਦੇ ਹਨ, ਡੇਰਿਆਂ ਦੇ ਮਾਲਕ, ਗੁਰਦੁਆਰਿਆਂ ਦੇ ਬੈਠੇ ਕਬਜ਼ਾ ਕਰੀ, ਇਹ ਹਰ ਵਕਤ ਸਕੀਮਾਂ ਲੜਾਉਂਦੇ ਰਹਿੰਦੇ ਹਨ ਕਿ ਕਿਵੇਂ ਲੋਕਾਂ ਨੂੰ ਵੱਧ ਤੋਂ ਵੱਧ ਆਪਦੇ ਡੇਰੇ ਵਿੱਚ, ਗੁਰਦੁਆਰੇ ਵਿੱਚ ਸੱਦੀਏ, ਗੱਲੇ ਵਿੱਚ ਪੈਸੇ ਪੈਣ, ਗੱਲਾ ਭਰੇ। ਉਹ ਫਿਰ ਇਹੋ ਜਿਹੇ ਪ੍ਰੋਗਰਾਮ, ਸਕੀਮਾਂ ਲਾ ਲਾ ਕੇ ਇਹੋ ਜਿਹੇ ਪ੍ਰੋਗਰਾਮ ਚਲਾਉਂਦੇ ਹਨ। ਨਿੱਤਨੇਮ ਤੋਂ ਭਟਕੇ ਹੋਏ ਲੋਕ ਫਿਰ ਇਹੋ ਜਿਹੇ ਥਾਵਾਂ 'ਤੇ ਜਾਂਦੇ ਹਨ। ਮੈਂ ਦਾਅਵੇ ਨਾਲ ਕਹਿ ਸਕਦਾ, ਜਿਹੜੇ ਚੁਪਹਿਰਾ ਸਾਹਿਬ ਲਿਜਾਂਦੇ ਹਨ, ਇਹਨਾਂ 'ਚ ਇੱਕ ਬੰਦਾ ਵੀ ਨਿੱਤਨੇਮੀ ਨਹੀਂ ਹੋਵੇਗਾ, ਕਿਉਂਕਿ ਨਿੱਤਨੇਮੀ ਨੂੰ ਕਿਤੇ ਇਹੋ ਜਿਹੇ ਚੁਪਹਿਰਿਆਂ ਦੁਪਹਿਰਾਂ 'ਚ ਭਟਕਣ ਦੀ ਲੋੜ ਨਹੀਂ ਪੈਂਦੀ। ਉਹਨੂੰ ਨਿੱਤਨੇਮ ਵਿੱਚੋਂ ਹੀ ਸੰਤੋਖ ਪ੍ਰਾਪਤ ਹੋ ਜਾਂਦਾ ਹੈ, ਗਿਆਨ ਪ੍ਰਾਪਤ ਹੋ ਜਾਂਦਾ ਹੈ। ਮਰਿਆਦਾ ਕੀ ਹੈ ਉਸ ਨੂੰ ਪਤਾ ਲੱਗ ਜਾਂਦਾ ਹੈ। ਇਹ ਉਹੀ ਲੋਕ ਨੇ ਜਿਹੜੇ ਚੁਪਹਿਰਾ ਸਾਹਿਬ ਦਾ ਉਹਦੇ ਹੱਕ ਵਿੱਚ ਪ੍ਰਚਾਰ ਕਰਦੇ ਹਨ, ਜਿਹੜੇ ਨਿੱਤਨੇਮ ਨਾਲੋਂ ਟੁੱਟੇ ਹੋਏ ਹਨ। ਆਹ ਗੁਰ ਇਕਬਾਲ ਸਿੰਘ ਬੜਾ ਪ੍ਰਚਾਰ ਕਰਦਾ ਨਿੱਤਨੇਮ ਚੁਪਹਿਰੇ ਸਾਹਿਬ ਦਾ।
ਹੁਣ ਇਹ ਬੰਦਾ ਨਿੱਤਨੇਮ ਕਰਦਾ ਨਹੀਂ, ਕੱਚੀ ਬਾਣੀ ਗਾਉਂਦਾ। ਕੱਚੀ ਬਾਣੀ ਗਾਉਣ ਵਾਲੇ ਨੂੰ ਗੁਰੂ ਸਾਹਿਬ ਸਿੱਖੀ ਵਿੱਚ ਕੱਚਾ ਆਖਦੇ ਹਨ। ਹੁਣ ਜਿਹੜਾ ਕੱਚੀ ਬਾਣੀ ਗਾਉਂਦਾ, ਵੱਡਾ ਬਾਬਾ ਬਣਿਆ ਹੋਇਆ, ਸਿੱਖੀ ਵਿੱਚ ਕੱਚਾ, ਉਹ ਸਾਨੂੰ ਕੀ ਸਿੱਖਿਆ ਦੇਵੇਗਾ? ਸਾਨੂੰ ਕਿਵੇਂ ਉਹ ਕੁਰਾਹੇ ਤੋਂ ਰੋਕ ਲਵੇਗਾ? ਸਗੋਂ ਕੁਰਾਹੇ ਪਾਵੇਗਾ। ਇਸ ਕਰਕੇ ਸੰਤ ਮਸਕੀਨ ਜੀ ਨੇ ਕਿਹਾ ਵੀ ਜਿੰਨੇ ਇਹ ਸੰਤ ਬਣੇ ਹੋਏ ਹਨ, ਬਾਬੇ ਬਣੇ ਹਨ, ਇਹ ਸਾਰੇ ਪਖੰਡੀ ਹਨ, ਨਕਲੀ ਹਨ। ਸਿਰਫ ਰੋਟੀ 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 ਰੋਜੀ ਦਾ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ, ਸਿੱਖੀ ਨਾਮ ਦੀ ਇਹਨਾਂ ਦੇ ਕੋਲੇ ਕੋਈ ਗੱਲ ਨਹੀਂ ਹੈ। ਹੁਣ ਸੰਤ ਮਸਕੀਨ ਜੀ ਵੱਡੀ ਸ਼ਖਸੀਅਤ ਨੇ, ਉਸ ਨੂੰ ਹੁਣ ਕੌਣ ਮੂਹਰਿਓਂ ਗੱਲ ਰੋਕੇ? ਸੋ ਸਾਨੂੰ ਨਿੱਤਨੇਮ ਵਿੱਚ ਪੱਕੇ ਹੋਣਾ ਚਾਹੀਦਾ ਹੈ। ਹਜ਼ਾਰਾਂ ਲੋਕ ਚੁਪਹਿਰਾ ਸਾਹਿਬ ਵਿੱਚ ਜਾਂਦੇ ਹਨ, ਜੇ ਕਿਸੇ ਇੱਕ ਦਾ ਕੋਈ ਕੰਮ ਠੀਕ ਹੋ ਗਿਆ ਤਾਂ ਉਸ ਦਾ ਪ੍ਰਚਾਰ ਚੱਕ ਦਿੰਦੇ ਹਨ। ਫਲਾਨਾ ਚੁਪਹਿਰਾ ਸਾਹਿਬ ਕਰਦਾ ਸੀ, ਉਹਦਾ ਦੇਖ ਲਓ ਜੀ ਆਹ ਕੰਮ ਠੀਕ ਹੋ ਗਿਆ। ਫਿਰ ਬਾਕੀ ਹਜ਼ਾਰਾਂ ਜਿਨ੍ਹਾਂ ਦਾ ਕੰਮ ਠੀਕ ਨਹੀਂ ਹੋਇਆ, ਫਿਰ ਉਹ ਉਹਨਾਂ ਦਾ ਕਿਉਂ ਨਹੀਂ ਠੀਕ ਹੋਇਆ? ਹੁਣ ਹਜ਼ਾਰਾਂ ਲੋਕਾਂ 'ਚੋਂ ਕਿਸੇ ਦਾ ਕਿਸੇ ਦਾ ਕੰਮ ਤਾਂ ਠੀਕ ਮਾੜਾ ਮੋਟਾ ਕਿਵੇਂ ਨਾ ਕਿਵੇਂ ਹੋ ਹੀ ਜਾਂਦਾ ਹੈ। ਇਸ ਤਰ੍ਹਾਂ ਹੀ ਬਾਬੇ ਆਪਣੀਆਂ ਦੁਕਾਨਾਂ ਚਲਾਉਂਦੇ ਹਨ, ਪੁੱਛਾਂ ਦਿੰਦੇ ਹਨ, ਕਿਸੇ ਨਾ ਕਿਸੇ ਦਾ ਇੱਕ ਦਾ ਕੰਮ ਠੀਕ ਹੋ ਗਿਆ, ਕ੍ਰੈਡਿਟ ਬਾਬੇ ਨੂੰ ਮਿਲ ਜਾਂਦਾ ਹੈ, ਉਹਦੀ ਦੁਕਾਨ ਹੋਰ ਵੱਧ ਜਾਂਦੀ ਹੈ। ਕਿਉਂ ਅੱਗੇ ਬਹੁਤ ਪ੍ਰਚਾਰ ਹੋ ਜਾਂਦਾ, ਮੈਂ ਫਲਾਨੇ ਬਾਬੇ ਤੋਂ ਆਹ ਪੁੱਛਿਆ ਸੀ, ਆਹ ਉਹਨੇ ਦਿੱਤਾ, ਕਿਹਾ, ਮੇਰਾ ਕੰਮ ਠੀਕ ਹੋ ਗਿਆ। ਜਿਹੜੇ ਬਾਕੀ ਜਿਨ੍ਹਾਂ ਦਾ ਕੰਮ ਠੀਕ ਨਹੀਂ ਹੋਇਆ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰਦਾ। ਸੋ ਇਹ ਇਹੀ ਗੱਲ ਹੈ ਚੁਪਹਿਰਿਆਂ ਚੁਪਹਿਰਿਆਂ ਦੀ। ਇਹ ਉਹੀ ਲੋਕ ਹਨ ਜਿਹੜੇ ਨਿੱਤਨੇਮ ਨਾਲੋਂ ਟੁੱਟੇ ਹਨ, ਨਿੱਤਨੇਮ ਕਰਦੇ ਨਹੀਂ। ਇਸ ਕਰਕੇ ਗੁਰੂ ਸਾਹਿਬ ਬਾਣੀ 'ਚ ਕਹਿੰਦੇ ਹਨ, ਕੋਟ ਮਦੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਇਹ ਤਾਂ ਬਾਬਿਆਂ ਦੇ, ਅਖੌਤੀ ਸੰਤਾਂ ਦੀਆਂ ਦੁਕਾਨਦਾਰੀਆਂ ਨੇ, ਵਿਵਹਾਰ ਵਾ, ਧੰਦਾ ਵਾ, ਪੈਸਾ ਕਮਾਉਣ ਵਾਸਤੇ ਨਵੀਆਂ ਨਵੀਆਂ ਸਕੀਮਾਂ ਉਹ ਲਿਆਉਂਦੇ ਨੇ। ਵੱਧ ਤੋਂ ਵੱਧ ਸੰਗਤ ਸਾਡੇ ਗੁਰਦੁਆਰੇ, ਸਾਡੇ ਡੇਰੇ ਵਿੱਚ ਆਵੇ, ਸਾਡਾ ਗੱਲਾ ਭਰੇ। ਸੰਗਤ ਕੁਰਾਹੇ ਪੈਂਦੀ ਆ, ਸਿੱਖੀ ਨੂੰ ਟੁੱਟਦੀ ਆ, ਉਹਨਾਂ ਨੂੰ ਇਸ ਨਾਲ ਦਾ ਕੋਈ ਮਤਲਬ ਨਹੀਂ। ਨਹੀਂ ਤਾਂ ਸਿੱਖ ਨਿੱਤਨੇਮ ਜੇ ਹੋਵੇ, ਉਸ ਨੂੰ ਆਪਦੀ ਦੇਹਲੀ ਤੋਂ, ਦਰਾਂ ਤੋਂ ਬਾਹਰ ਜਾਣ ਦੀ ਵੀ ਲੋੜ ਨਹੀਂ। ਆਪਣੇ ਅੰਦਰ ਹੀ ਅੰਦਰ, ਆਪਣੇ ਕਮਰੇ 'ਚ ਬੈਠ ਕੇ ਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦਾ। ਦੂਜੀ ਗੱਲ ਹੁੰਦਾ, ਗਿਆਨ ਹੀ ਪ੍ਰਾਪਤ ਹੈ। ਜਿਉਂ-ਜਿਉਂ ਗਿਆਨ ਵੱਧਦਾ ਹੈ, ਵਹਿਮਾਂ ਭਰਮਾਂ ਤੋਂ, ਕਰਮਾਂ ਕਾਂਡਾਂ ਤੋਂ ਬੰਦਾ ਬਚਦਾ ਹੈ। ਸਮਝੋ ਬਾਣੀ ਪੜ੍ਹਨ ਦਾ ਉਸ ਨੂੰ ਫਾਇਦਾ ਹੋ ਰਿਹਾ ਹੈ। ਨਹੀਂ ਤਾਂ ਮਨ ਨਿੱਤਨੇਮ ਤੋਂ ਬਿਨਾਂ ਭਟਕਦਾ ਹੈ। ਹੁਣ ਇਹ ਸਪਸ਼ਟ ਹੈ, ਕੱਚੀ ਬਾਣੀ ਗਾਉਣ ਵਾਲਿਆਂ ਨੂੰ ਗੁਰੂ ਸਾਹਿਬ ਸਿੱਖੀ ਵਿੱਚ ਕੱਚਾ ਕੱਚਾ ਕਹਿੰਦੇ ਹਨ, ਪਰ ਕੱਚੀ ਬਾਣੀ ਗਾਉਣ ਵਾਲੇ ਕਿੰਨੇ ਬਾਬੇ ਦੀਵਾਨ ਸਜਾਉਂਦੇ ਹਨ, ਕਿਉਂਕਿ ਸੁਣਨ ਵਾਲੇ ਵੀ ਸਿੱਖੀ ਵਿੱਚ ਕੱਚੇ ਹਨ। ਗੁਰੂ ਸਾਹਿਬ ਨੇ ਸੁਣਨ ਵਾਲਿਆਂ ਨੂੰ ਵੀ ਸਿੱਖੀ ਵਿੱਚ ਕੱਚੇ ਕਿਹਾ, ਜੋ ਕੱਚੀ ਬਾਣੀ ਸੁਣਦੇ ਹਨ, ਕੱਚੀ ਬਾਣੀ ਗਾਉਂਦੇ ਹਨ। ਸਿੱਖੀ ਵਿੱਚ ਕੱਚੇ ਹੀ ਭਟਕਦੇ ਹਨ, ਵਹਿਮਾਂ ਭਰਮਾਂ ਵਿੱਚ, ਕਰਮ ਕਾਂਡਾਂ ਵਿੱਚ, ਚੁਪਹਿਰਿਆਂ ਦੁਪਹਿਰਿਆਂ ਵਿੱਚ। ਸੋ ਨਿੱਤਨੇਮ ਨਾਲ ਜੁੜੋ। ਰੋਜ਼ਾਨਾ ਪੰਜ ਬਾਣੀਆਂ ਦਾ ਨਿੱਤਨੇਮ ਸਵੇਰੇ ਬੋਲ ਕੇ ਪਾਠ ਕਰੋ, ਸ਼ਾਮ ਨੂੰ ਦੋ ਬਾਣੀਆਂ ਬੋਲ ਕੇ ਪੜ੍ਹੋ। ਵਿਕਾਰਾਂ ਨੂੰ ਰੋਕੋ, ਮਨ ਨੂੰ ਟਿਕਾਓ। ਇੱਥੇ ਹੀ ਸਭ ਕੁਛ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।